ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਦੀ ਗੱਲ ਹੈ ਜੀ, ਮੌਂਟੀ ਬਾਰਸ ਇੱਕ ਸਿੰਗਰ ਹੋਏ ਨੇ ਪੰਜਾਬ ਦੇ ਤੇ ਉਹਨਾਂ ਦੇ ਪ੍ਰੋਡਿਊਸਰਾਂ ਦੀ ਗੱਲ। ਉਹਨਾਂ ਪ੍ਰੋਡਿਊਸਰ ਸ਼ਾਇਦ ਸ਼ੀਂਬੇ ਨੇ ਜੀ ਤੇ ਗੁਰਸਿੱਖ ਬਣੇ ਨੇ ਉਹ, ਹਨਾ। ਤੇ ਗੁਰਸਿੱਖ ਬਣਨਾ ਕੋਈ ਮਾੜਾ ਨਹੀਂ ਹੈ, ਗੁਰਸਿੱਖ ਬਣ ਕੇ ਪ੍ਰੋਪਰ ਗੁਰਸਿੱਖ ਬਣੋ, ਉਹ ਜ਼ਰੂਰੀ ਹੈ। ਤੇ ਅੱਜ ਦੋ ਰਿਕਾਰਡਿੰਗਾਂ ਲੱਗਣਗੀਆਂ ਜੀ, ਪਹਿਲਾਂ ਸਟਾਰਟਿੰਗ ਦੇ ਵਿੱਚ ਤੇ ਐਂਡ ਵਿੱਚ। ਬੰਦੇ ਬਦਲਦੇ ਕਿਵੇਂ ਆ? ਸਿਰਫ ਗਾਤਰੇ ਕਿਹੜੀ ਚੀਜ਼ ਲਈ ਪਾਉਂਦੇ ਨੇ ਮੈਨੂੰ ਨਹੀਂ ਪਤਾ। ਮੈਨੂੰ ਕਈ ਲੋਕ ਕਹਿੰਦੇ ਪੱਗ ਬੰਨ੍ਹ ਲਾ, ਪੱਗ ਬੰਨ੍ਹ ਲਾ, ਮੈਂ ਨਹੀਂ ਬੰਨ੍ਹਣੀ ਤੇ ਮੈਂ ਪਿਓਰ ਹੈਗਾ ਤੇ ਮੈਨੂੰ ਪਿਓਰ ਹੀ ਰਹਿਣਾ ਚਾਹੀਦਾ। ਤੇ ਤੁਸੀਂ ਉਹ ਰਿਕਾਰਡਿੰਗ ਸੁਣ ਲਿਓ ਸਟਾਰਟਿੰਗ ਵਾਲੀ ਤੇ ਐਂਡ ਵਾਲੀ, ਤੁਹਾਨੂੰ ਸਮਝ ਆ ਜੂਗੀ। ਦੇਖੋ, ਮੈਂ ਤਾਂ ਇਹਨਾਂ ਦੇ ਪਰਦੇ ਖੋਲ੍ਹਣ ਲਈ ਬਣਿਆ, ਹਨਾ। ਤੇ ਮੈਂ ਜੇ ਤੁਹਾਨੂੰ ਅਕਸਰ ਕਹਿੰਦਾ ਨਾ ਵੀ ਸਿੱਧੂ ਨਾ ਏਦਾਂ ਹੁੰਦਾ ਤਾਂ ਮੈਂ ਨਹੀਂ ਕਰਨਾ ਸੀ, ਹਨਾ, ਮੈਂ ਬੋਲਣਾ ਨਹੀਂ ਸੀ। ਤੇ ਮੌਂਟੀ ਬਾਰਸ ਦੇ ਜਿਹੜੇ ਪ੍ਰੋਡਿਊਸਰ ਆ ਉਹ ਮੇਰੇ ਨਾਲ ਗੱਲ ਕਰਦੇ ਆ, ਮੇਰੀ ਗੱਲ ਕਰਾਉਂਦਾ ਉਹੀ ਮੁੰਡਾ ਜਿਹਦੀ ਪਹਿਲੀ ਵੀਡੀਓ 'ਚ ਮੈਂ ਦੱਸਿਆ ਸੀ ਵੀ ਉਹਨੂੰ ਮੈਨੂੰ ਭਾਨੇ ਸਿੱਧੂ ਨਾਲ ਮਿਲਾਇਆ ਸੀਗਾ ਤੇ ਉਹਨੂੰ ਮੈਂ ਦੁਕਾਨ ਖੋਲ੍ਹਤੀ। ਮੈਂ ਕਿਹਾ ਵੀ ਤੇਰੀ ਪਰਸਨੈਲਿਟੀ ਬਹੁਤ ਹੈ ਯਾਰ, ਤੂੰ ਡਰਾਈਵਰ ਬਣਦਾ ਚੰਗਾ ਲੱਗੇਗਾ ਮੇਰਾ। ਤੇ ਭਲਾ ਆਪਾਂ ਕਰਦੇ ਆ। ਉਹ ਵੀ ਗੁਰਸਿੱਖ, ਪੱਗ ਬੰਨ੍ਹਦਾ ਸੀ, ਵਾਲ ਉਹ ਕੱਟੇ ਹੋਏ ਸੀ ਉਹਦੇ, ਪਰ ਹਨਾ ਭੇਡਾਂ ਸ਼ੇਰਾਂ ਦੇ ਰੂਪ ਚ ਆਉਂਦੀਆਂ ਨੇ ਤੇ ਬਦਨਾਮ ਕਰਨ ਵਾਲੇ ਬਦਨਾਮ ਕਰਨ ਵਾਲੇ ਹੈ ਕੌਣ ਸਾਨੂੰ ਇਹ ਸੋਚੋ। ਕਈ ਮੈਨੂੰ ਕਹਿੰਦੇ ਆ ਵੀ ਨਸ਼ਾ ਕਰਕੇ ਐ ਬੋਲਦਾ ਫਲਾਣਾ। ਮਾਮਾ, ਨਸ਼ਾ ਕਰਕੇ ਮੈਂ ਬੋਲਦਾ, ਨਸ਼ਾ ਕਰਕੇ ਬੋਲੂੰਗਾ ਮੈਂ ਮੈਂ ਕਹੂੰਗਾ ਮੈਂ ਨਸ਼ਾ ਕੀਤਾ ਹਨਾ, ਮੈਂ ਆਪਣੇ ਪੈਸੇ ਦਾ ਕੀਤਾ, ਤੇਰਾ ਡੈਡੀ ਦੇ ਕੇ ਗਿਆ ਮੈਨੂੰ, ਹਨਾ। ਗੁੱਸਾ ਆਉਂਦਾ ਮੈਨੂੰ ਇਹ ਗੱਲਾਂ ਤੋਂ, ਇਹ ਨਾ ਬੋਲਿਆ ਕਰੋ, ਹਨਾ। ਤੇ ਮੈਂ ਰੋਂਗ ਭਾਸ਼ਾ ਨਹੀਂ ਯੂਜ਼ ਕਰੂੰਗਾ। ਤੁਸੀਂ ਰਿਕਾਰਡਿੰਗ ਸੁਣ ਕੇ ਦੇਖੋ, ਕੰਮ ਕਰਨ ਤੋਂ ਪਹਿਲਾਂ, ਸਾਰਾ ਆਈਡੀਆ ਲੈਣ ਤੋਂ ਪਹਿਲਾਂ ਕਿੱਦਾਂ ਗੱਲ ਕਰਦਾ, ਮੈਂ ਕੋਈ ਬੀਪ ਨਹੀਂ ਲਾਉਣੀ, ਕਿੱਦਾਂ ਗਾਲਾਂ ਫਿਲਮੀ ਲੋਕਾਂ ਨੂੰ ਕੱਢਦਾ ਮੈਂ ਦਿਖਾਉਣਾ ਹੈ, ਹਨਾ। ਤੇ ਉਸ ਤੋਂ ਬਾਅਦ ਜਦੋਂ ਉਹ ਚੀਟ ਚਪਾਟੀ ਕਰਕੇ ਕਿਤੇ ਸ਼ੂਟ ਕਰਨ ਲੱਗ ਪੈਂਦਾ ਤੇ ਮੈਨੂੰ ਉਹਦੀ ਫੋਟੋ ਆ ਜਾਂਦੀ ਹੈ ਤੇ ਮੈਂ ਕੀ ਕਰਦਾ, ਉਹ ਬਾਅਦ ਸੁਣਾਉਣਾ, ਤੁਸੀਂ ਆਪ ਪਹਿਲਾਂ ਦੇਖ ਲਓ ਤੇ ਇਹ ਕਿੱਦਾਂ ਕਿੱਦਾਂ ਕੀ ਕੀ ਗੱਲ ਹੁੰਦੀ ਹੈ ਸੁਣ ਲਓ ਤੁਸੀਂ, ਹਨਾ। ਮੈਂ ਸੁਣਾ ਰਿਹਾ ਜੀ, ਇੱਕ ਮਿੰਟ। ਟੈਕਨੀਕਲੀ ਮੈਂ ਬੜਾ ਸਟਰੋਂਗ ਨਹੀਂ ਹੈਗਾ, ਨਹੀਂ ਤਾਂ ਮੈਂ ਉੱਦਾਂ ਰਿਕਾਰਡਿੰਗ ਲਾਉਣੀ ਸੀ, ਉਹ ਲਾਉਣੀ ਨਹੀਂ ਹੈ ਮੈਂ ਹੁਣ। ਆਹ ਸੁਣੋ।
ਘੰਟਾ ਲਾਉਣਾ, ਫੋਨ ਨਹੀਂ ਚੱਕ ਰਿਹਾ ਜੀ ਭਾਜੀ ਮੇਰੀ ਉੱਧਰ ਕੜਕੀ।
ਹੈਲੋ।
ਹੈਲੋ।
ਹਾਂਜੀ।
ਭਾਜੀ ਸੌਰੀ ਯਾਰ, ਤੁਸੀਂ ਫੋਨ ਕਰਦੇ ਮੈਨੂੰ ਥੋੜਾ ਚੰਗਾ ਨਹੀਂ ਲੱਗਦਾ, ਪਤਾ ਕੀ ਗੱਲ ਆ?
ਸੌਰੀ ਵਾਲਾ ਉਹ ਆ।
ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ ਭਾਜੀ।
ਮੈਨੂੰ ਸਾਲਾ ਮੈਨੂੰ ਟਾਈਮ ਨਹੀਂ ਲੱਗ ਰਿਹਾ ਜੀ, ਪਤਾ ਕੀ ਗੱਲ ਆ, ਤੁਸੀਂ ਵੀ ਫ੍ਰੀ ਨਹੀਂ ਹੈਗੇ, ਦੇਖੋ ਨਾ ਤੁਸੀਂ ਪਲੀਜ਼ ਬਹੁਤ
ਨਹੀਂ ਮੈਂ
ਗੁੱਸਾ ਬਹੁਤ ਆਉਂਦਾ ਇਹਨਾਂ ਤੇ।
ਮੈਨੂੰ ਬਹੁਤ ਫੀਲ ਮੈਨੂੰ ਨਹੀਂ ਨਹੀਂ ਫੀਲ ਨਹੀਂ ਹੁੰਦੀ। ਤੁਸੀਂ ਨਾ ਇੱਕ ਚੀਜ਼ ਤੇ ਜ਼ੋਰ ਕੰਸੰਟਰੇਟ ਕਰ ਰਹੇ ਹੋ ਨਾ ਤੁਸੀਂ, ਫਿਰ ਐਂ ਦਾ ਮੂਹਰੋਂ ਸਾਲਾ ਰਿਸਪੌਂਸ ਨਹੀਂ ਆ ਰਿਹਾ, ਬੰਦੇ ਨੂੰ ਥੋੜੀ ਨਾ ਗਿਲਟੀ ਫੀਲ ਹੁੰਦੀ ਹੈ ਜੀ,
ਹਾਂ, ਨਹੀਂ ਹੁੰਦੀ ਹੈ ਜੀ ਉਹ ਤਾਂ। ਉਹ ਮੈਨੂੰ
ਹਨਾ। ਮੈਂ ਸੌਰੀ ਕਹਿ ਰਿਹਾ ਭਾਜੀ ਬਹੁਤ ਬਹੁਤ। ਅੱਜ ਮੈਂ ਨਾ ਉਹਨੂੰ ਪਰਮੀਸ਼ਨ ਉਹਨੂੰ ਇੱਕ ਅਸੀਂ ਨਾ ਪੈਸੇ ਲੈਣੇ ਸੀ ਤੁਸੀਂ ਨਾ, ਮੈਂ ਸਪੀਡ ਵਾਲੇ ਤੋਂ ਸਾਢੇ ਸੱਤ ਲੱਖ ਰੁਪਏ ਲੈਣਾ ਸੀ। ਉਹ ਭੈਣ ਚੋ ਕੱਲ ਦਾ ਟਾਈਮ ਦਿੱਤਾ ਉਹਨੇ, ਅੱਜ ਤੱਕ ਸਾਲੇ ਤੇ ਫੋਨ ਨਹੀਂ ਚੱਕਿਆ ਜੀ।
ਓਕੇ। ਹਾਂ। ਹਾਂ।
ਸਾਰੀ ਦਿਹਾੜੀ। ਉਹ ਗਾਣਾ ਜਿਹੜਾ ਚੀਨੀ ਦਾ ਕਰਾਉਣਾ ਸੀ ਨਾ, ਉਹਦੇ ਸਾਢੇ ਸੱਤ ਲੱਖ ਰੁਪਏ ਬਜਟ ਸੀਗਾ ਆਪਣਾ, ਉਹਨੇ ਸਾਲੇ ਨੇ ਰੁਪਈਆ ਨਹੀਂ ਦਿੱਤਾ ਹਾਲੇ ਤੱਕ ਜੀ।
ਓਏ ਹੋਏ।
ਹਾਂ, ਉਹ ਗਾਣਾ ਆਪਾਂ ਪਹਿਲਾਂ ਦੇਤਾ, ਭੈਣ ਦਾ ਲੋੜਾ ਫੋਨ ਨਹੀਂ ਚੱਕ ਰਿਹਾ ਜੀ ਭਾਜੀ। ਮੇਰੀ ਉਧਰ ਤਰੱਕੀ ਹੋਣੀ ਆ, ਤੁਹਾਨੂੰ ਸਾਰੀ ਗੱਲਾਂ ਦੱਸ ਵੀ ਸਕਦਾ।
ਸੱਚਾ ਬੰਦਾ ਮੈਨੂੰ ਜਮਾਂ ਹੀ ਨਹੀਂ ਲੱਗਦਾ ਇਹ।
ਚਲੋ ਭਰਾ ਤੁਸੀਂ ਮੇਰੇ ਵੀ ਥੋੜਾ ਹਨਾ।
ਹਾਂ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਹਾਂ, ਗਾਣਾ ਭਾਜੀ ਇੱਕ ਗੱਲ ਮੈਨੂੰ ਇਹ ਦੱਸੋ, ਇੱਕ ਤਾਂ ਮਿਊਜ਼ਿਕ ਮੈਂ ਕਈ ਬੰਦਿਆਂ ਨੂੰ ਸੁਣਾ ਲਿਆ, ਥੋੜਾ ਮਿਊਜ਼ਿਕ ਨਹੀਂ ਬਿਲਕੁਲ ਵੀ ਸੋਹਣਾ ਗਾਣੇ ਦਾ।
ਹਾਂ ਭਾਜੀ, ਇਹ ਗੱਲ
ਗਾਣਾ ਸੋਹਣਾ ਹੈ, ਗਾਣਾ ਵਾਇਰਲ ਹੋ ਗਿਆ। ਪਹਿਲਾਂ ਹੀ ਤੁਹਾਨੂੰ ਦੱਸਾਂ, ਗਾਣਾ ਪਹਿਲਾਂ ਹੀ ਵਾਇਰਲ ਹੋ ਗਿਆ ਇਹ।
ਕਿੱਦਾਂ?
ਇਹਨਾਂ ਮੈਂ ਤੁਹਾਨੂੰ ਭੇਜਦਾ, ਤੁਹਾਨੂੰ ਮੈਂ ਵੀਡੀਓ ਭੇਜਦਾ WhatsApp ਤੇ, ਤੁਸੀਂ ਚੈੱਕ ਕਰਿਓ ਇਹ ਗਾਣਾ ਆ।
ਓਏ ਹੋਏ, ਪਹਿਲਾਂ ਪਹਿਲਾਂ ਆਪਾਂ ਗੱਲ ਕਰ ਲਈਏ, ਪਹਿਲਾਂ ਗੱਲ ਕਰ ਲਈਏ ਕਿ ਅੱਛਾ ਦੱਸੋ ਮੇਰੇ ਨਾਲ ਗੱਲ। ਪਹਿਲਾਂ ਤਾਂ ਗੱਲ ਏਦਾਂ ਆ, ਮੈਨੂੰ ਭਾਜੀ ਇੱਕ ਮੇਰੀ ਛੋਟੀ ਜਿਹੀ ਫਰਮਾ- ਮਤਲਬ ਗੁਜ਼ਾਰਿਸ਼ ਹੈ।
ਮੈਂ ਹਾਂਜੀ
ਮੈਂ ਨਾ ਇੱਕੋ ਹੀ ਚੀਜ਼ ਤੋਂ ਚੱਲਦਾ ਜੀ, ਜਦੋਂ ਮੈਂ ਸਾਰਿਆਂ ਨਾਲ ਗੱਲ ਕਰ ਲੈਂਦਾ, ਕਿਉਂਕਿ ਅੱਜ ਮੇਰੇ ਬੁਲਾਉਣ ਤੇ ਸਾਰੇ ਆਉਂਦੇ, ਕੱਲ ਨੂੰ ਨਹੀਂ ਕਹਿਣਾ ਇਹ ਲਾਰੇ ਲਾਉਂਦਾ।
ਹਾਂਜੀ ਭਾਈ।
ਇਹ ਚੀਜ਼ ਤੋਂ ਮੈਨੂੰ ਪ੍ਰੋਬਲਮ
ਨਹੀਂ ਨਹੀਂ ਨਹੀਂ, ਮੈਂ ਮੇਰੀ ਗੱਲ ਸੁਣੋ, ਟਾਈਮ ਉਹਨਾਂ ਨੂੰ ਦੇ ਦਿਓ ਤੁਸੀਂ ਗਾਣਾ ਭਾਜੀ ਦੋ ਸੌ ਪਰਸੈਂਟ ਬਾਬੇ ਨਾਨਕ ਦੀ ਸਹੁੰ, ਅਸੀਂ ਇਹਦੇ ਵਿੱਚ ਕੋਈ ਨੋ ਡਾਊਟ ਨਹੀਂ, ਤੁਹਾਨੂੰ ਇਹਨਾਂ ਨੇ ਕਰਨਾ ਹੈ।
ਏਦਾਂ ਮੈਂ ਡਾਊਨ ਗਿਆ ਜੀ। ਅੰਮ੍ਰਿਤਧਾਰੀ ਬੰਦਾ।
ਨਹੀਂ। ਮੈਂ ਉਹਨਾਂ ਨੂੰ ਨਾ ਅ- ਅੱਜ ਦਾ ਟਾਈਮ ਬਾਬਾ ਜੀ ਪਹਿਲਾਂ ਕੱਲ ਦਾ ਕਿਹਾ ਸੀ, ਮੈਂ ਮੈਂ ਕਿਹਾ ਕੱਲ ਨੂੰ ਭਾਈ ਨੇ ਆਉਣਾ, ਫਿਰ ਮੈਂ ਅੱਜ ਅੱਜ ਦਾ ਕਰਤਾ। ਉਹ ਫਿਰ ਮੈਨੂੰ ਸਾਲਾ ਐ ਹੋ ਗਿਆ, ਮੈਂ ਹੋਰ ਹੋਰ ਦੁੱਖ ਕੋਈ ਨਹੀਂ, ਆਪਾਂ ਪਹਿਲਾਂ ਦਸ ਦਿਨ ਕਹਿੰਦੇ।
ਨਾ ਨਾ ਭਾਜੀ, ਭਾਜੀ ਸੌਰੀ ਕਹਿ ਰਿਹਾ ਭਾਜੀ, ਮੇਰੀ ਗੱਲ ਸੁਣੋ, ਤੁਸੀਂ ਸਾਡੇ ਸੀਨੀਅਰ ਹੋ ਹਨਾ, ਉਹ ਵੀ ਉਮਰ 'ਚ ਵੀ ਸੀਨੀਅਰ ਹੋ, ਸਾਡੇ ਕੰਮ 'ਚ ਵੀ ਸੀਨੀਅਰ ਹੋ ਸਾਨੂੰ, ਅਸੀਂ ਤੁਹਾਡੇ ਤੋਂ ਸਿੱਖਣਾ ਹੀ ਆ ਕੁਛ।
ਨਹੀਂ, ਕੋਈ ਗੱਲ ਨੀ।
ਐਦਾਂ ਦੀ ਕੋਈ ਗੱਲ ਨਹੀਂ, ਕਦੇ ਮਾਈਂਡ 'ਚ ਇਹ ਨਾ ਲੈ ਕੇ ਆਇਓ ਵੀ ਘੁਮਾ ਰਿਹਾ ਬੰਦਾ ਜਾਂ ਐਂ ਕਰ ਰਿਹਾ, ਐਦਾਂ ਦੀ ਕੋਈ ਨਾ ਲੈ ਕੇ ਆਇਓ ਭਰਾ ਜੀ। ਮੇਰੀ ਮੇਰਾ ਕੰਮ ਕਾਰ ਹੀ ਏਦਾਂ ਇੰਨਾ ਕੁ ਬਿਜ਼ੀ ਸ਼ਡਿਊਲ ਆ ਭਰਾ ਜੀ ਮੇਰਾ, ਪਰਮਾਤਮਾ ਤੇਰੇ ਸਾਰਿਆਂ ਦਾ ਰੱਖੇ, ਪਹਿਲੀ ਗੱਲ ਤਾਂ ਹਨਾ।
ਦਾਤਾ ਕਰੇ ਏਦਾਂ ਹੀ ਰਵੇ, ਦਾਤਾ ਕਰੇ ਐਂ ਹੀ ਰਵੇ।
ਹਨਾ, ਮੈਂ ਥੋੜੀ ਅਰਜ਼ ਕਰਦਾ, ਗਾਣਾ ਆਪਾਂ ਜੇ ਅਗਲੇ ਮਹੀਨੇ ਪਹਿਲੀ ਡੇਟਾਂ ਸ਼ੂਟ ਕਰ ਲਈਏ, ਕੋਈ ਦਿੱਕਤ ਤਾਂ ਨਹੀਂ ਆਪਾਂ ਨੂੰ?
ਨਹੀਂ, ਗਰਮ ਦੇਖੋ, ਉਹ ਆਪਣਾ ਕੰਮ ਖਰਾਬ ਹੋਣਾ, ਗਰਮੀ ਵੱਧ ਰਹੀ ਆ, ਫਿਰ ਕੰਮ ਵੱਧਣ ਲੱਗੋ, ਦੁਪਹਿਰ ਨੂੰ ਬੈਠਾਂਗੇ ਆਪਾਂ, ਦੁਪਹਿਰ ਨੂੰ ਸ਼ੂਟ ਹੀ ਨਹੀਂ ਹੋਣਾ।
ਹੂੰ
ਕਿਉਂਕਿ ਆਪਾਂ ਦੇਖੀਏ, ਅਹ ਮੈਂ ਉਹਨਾਂ ਨੂੰ ਮੈਂ ਕਿਉਂ ਕਾਹਲੀ ਪਾਤੀ ਸੀ, ਮੈਂ ਯਾਰ ਐਡੀਟਰਾਂ ਨੂੰ ਸਾਰਿਆਂ ਨੂੰ ਮਿਲ ਲਿਆ। ਮੈਂ ਕਿਹਾ ਵੀ ਤੁਹਾਨੂੰ ਮੈਨੂੰ ਮੇਰਾ ਇਹ ਹੁੰਦਾ ਵੀ ਹਜ਼ਾਰ ਹਜ਼ਾਰ ਦੋ ਹਜ਼ਾਰ ਦੇ ਕੇ, ਪੰਜ ਪੰਜ ਹਜ਼ਾਰ ਦੇ ਕੇ ਇਹਨਾਂ ਨੂੰ ਬਿਠਾ ਦੇਣਾ।
ਭਾਜੀ ਉਹ ਤਾਂ ਮੈਂ ਤੁਹਾਨੂੰ ਵੀਹ ਪੱਚੀ ਹਜ਼ਾਰ ਰੁਪਇਆ ਤੁਸੀਂ ਲੈ ਲਓ ਤੁਸੀਂ, ਉਹ ਕੋਈ ਗੱਲ ਨਹੀਂ ਹੈ ਨਾ, ਪੰਜਾਹ ਹਜ਼ਾਰ ਮੈਂ ਤੁਹਾਨੂੰ ਦੇ ਦਿੰਦਾ। ਮੈਨੂੰ ਪੈਸੇ ਸੋਨੂ ਨੇ ਦੇਣੇ ਆ, ਮੈਂ ਤਾਂ ਪੈਸੇ ਕੰਮ ਮੇਰਾ, ਮੇਰੀ ਗੱਲ ਥੋੜੀ ਜਿਹੀ ਪ੍ਰੋਬਲਮ ਸਮਝੋ, ਪੈਸੇ ਆਪਾਂ ਨੇ ਉਹਦੇ ਕੋਲੋਂ ਲੈਣੇ ਨੇ।
ਪਰ ਐ ਕੁਛ ਨਹੀਂ।
ਹੁਣ ਉਹ ਕੱਲ ਕਹਿੰਦਾ ਸੀ ਮੈਨੂੰ ਵੀ ਤੁਹਾਨੂੰ ਚੰਡੀਗੜ੍ਹ ਤੋਂ ਮੈਂ ਦਵਾ ਦਿੰਦਾ, ਵੀ ਘੰਟੇ ਦਾ ਟਾਈਮ ਦੇ ਦਿਓ। ਠੀਕ ਹੈ, ਅੱਜ ਵੀ ਉਹਨੇ ਸਵੇਰੇ ਇਹੀ ਗੱਲ ਕਹੀ ਆ ਵੀ ਮੈਂ ਤੁਹਾਨੂੰ ਕਰਕੇ ਦਿੰਦਾ ਪੈਸੇ, ਮੁੜ ਨਹੀਂ ਹੋਣਗੇ।
ਹਾਂ ਹਾਂ
ਚਲੋ ਪੈਸੇ ਤਾਂ ਦੇ ਦੂੰਗਾ, ਪੈਸੇ ਦਾ ਕੋਈ ਗੱਲ ਨਹੀਂ।
ਹਾਂ ਹਾਂ।
ਹੁਣ ਮੈਂ ਹੁਣ ਵੀ ਚੱਕ- ਚੱਕਣ ਲੱਗਿਆ, ਮੈਂ ਹੁਣ ਤੁਰਨ ਲੱਗਿਆ, ਮੈਂ ਕਿਹਾ ਚੱਲ ਚੱਲਦਾ, ਨਾਲੇ ਮੈਂ ਫੋਨ ਕਰਦਾ। ਹੁਣ ਫੋਨ ਹੁਣ ਫੇਰ ਨਹੀਂ ਚੱਕਿਆ। ਇੱਕ ਹੁਣ ਫੋਨ ਆ ਗਿਆ ਮੈਨੂੰ, ਫੋਨ ਮੁੰਡੇ ਦਾ, ਮੈਂ ਉਹਨੂੰ ਲਗਾ ਦੀ।
ਓਕੇ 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 ਜੀ, ਓਕੇ ਹਾਂਜੀ।
ਹੋਲਡ ਰੱਖਿਓ ਮਾੜਾ ਭਾਈ, ਹੋਲਡ ਰੱਖਿਓ। ਹਾਂ ਚੰਨੇ, ਹੈਲੋ, ਬਸ ਕਰ ਦਿੱਤੇ ਨੂੰ ਮੈਂ ਫੋਨ ਕਰਦਾ ਭਾਜੀ, ਤਾਂ ਤੁਹਾਨੂੰ ਨਹੀਂ ਟਾਈਮ ਹੋਊਗਾ ਭਾਜੀ, ਫੋਨ ਕਰਨੀ ਹੈ ਉਹਨੂੰ ਕਹਿੰਦੇ ਕਿ ਯਾਰ ਵੀ ਤੁਹਾਡੇ ਥੋੜਾ ਪਾਣੀ ਖਰਾਬ ਹੋ ਗਿਆ ਸਾਰਾ ਵਿੱਚ ਵਾਲੀ ਤੋਂ ਭਰ ਗਿਆ ਮੇਰਾ ਹੈਂ ਤੇ ਮੈਂ ਤਾਂ ਚਲੋ ਮੈਂ ਫਿਰ ਹੁਣ ਵੀ ਦਸ ਕਾਲਾਂ ਕਰ ਲਈਆਂ, ਚੱਕਿਆ ਨਹੀਂ ਮੇਰਾ, ਚੱਕਿਆ ਨਹੀਂ। ਮੈਂ ਕਿਸੇ ਹੋਰ ਨੂੰ ਮੁੰਡੇ ਨੂੰ, ਦੂਏ ਚੰਨੇ ਨੂੰ ਕਿਹਾ ਸੀ ਮੈਂ ਤੂੰ ਕਰ ਕਾਲ, ਕਦਾ ਤੇਰਾ ਚੱਕ ਲਗਾ।
ਕੌਣ ਹੈ ਇਹ ਬੰਦਾ?
ਸਪੀਡ ਰੈਕਟ ਦਾ ਸੋਨੂ ਜੀ।
ਅੱਛਾ, ਇਹਦਾ ਚੋਰ ਸਾਲੇ।
ਸਪੀਡ ਕੰਪਨੀ ਨਹੀਂ ਹੈਗੀ ਜੀ।
ਹਾਂ, ਦਸਾ ਦੇਖੇ ਜੀ ਬਹੁਤ।
ਭਾਜੀ ਹੁਣ ਆਪਾਂ ਨੇ ਉਹ ਮੈਨੂੰ ਪੈਸੇ ਜਿਵੇਂ ਸਾਢੇ ਸੱਤ ਲੱਖ ਰੁਪਈਆ ਲੈਣਾ ਮੈਂ।
ਬਾਬਾ ਜੀ, ਮੈਂ ਇੱਕ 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 ਗੱਲ ਦੱਸਾਂ, ਇੱਕ ਗੱਲ ਦੱਸਾਂ, ਜਦੋਂ ਤੁਸੀਂ ਇੰਨਾ ਕਰ ਰਹੇ ਨਾ, ਮੈਂ ਮੈਂ ਦੇਖੋ ਸਹੀ ਰਾਏ ਦਊਂਗਾ, ਜਦੋਂ ਤੁਸੀਂ ਇੰਨਾ ਕੁਛ ਕਰਨਾ ਨਾ, ਭੈਣ ਮਰਾਉਣਗੇ ਦੁਨੀਆ।
ਹਾਂਜੀ ਹਾਂਜੀ ਹਾਂ ਭਾਜੀ
ਐ ਮੈਂ ਖਿਝ ਰਿਹਾ ਨਾ ਲੋਕਾਂ ਤੋਂ ਬਹੁਤ। ਐਡ ਲਾਓ ਆਪਦੀ ਕੰਪਨੀ, ਦਸ ਬੰਦੇ ਬਾਹਰ ਦੇ ਤੁਹਾਡੇ ਨਾਲ ਜੁੜਨਗੇ, ਜਿਹੜੇ ਤੁਹਾਨੂੰ ਪੈਸੇ ਵੀ ਦੇਣਗੇ, ਐਡ ਵੀ ਦਵਾਉਣਗੇ, ਆਪਾਂ ਨੂੰ ਆਪਣੀ ਬੱਚਤ ਵੀ ਹੋਊਗੀ, ਸਾਰਾ ਕੁਝ ਉਵੇਂ ਹੋਊਗਾ। ਸਪੀਡ ਕਿਵੇਂ ਖੜੀ ਹੋਈ ਸਾਨੂੰ ਹੀ ਪਤਾ ਹੈ।
ਠੀਕ ਹੈ ਭਾਜੀ। ਨਹੀਂ ਪਤਾ ਹੀ ਹੈ ਭਾਜੀ ਆਪਾਂ ਨੂੰ, ਨਾਲ ਬੰਦਿਆਂ ਦੇ ਨਾਲੇ ਮਾਇਆ ਜੁੜਦੀ ਆ। ਹੁਣ ਬੰਦਾ ਸਾਲਾ ਫੋਨ ਨਹੀਂ ਚੱਕ ਰਿਹਾ। ਦੇਖੋ ਚਲੋ ਆਪਾਂ ਨੇ ਉਹਨੂੰ ਕਹਿਤਾ ਗਾਣਾ ਡਨ ਹੋ ਗਿਆ, ਆਪਾਂ ਐ ਨਹੀਂ ਕਿਹਾ ਚੱਲ ਵੀ ਪੈਸੇ ਹੋਣੇ ਦੇ ਦੇ ਚਲੋ ਹਨਾ।
ਹਾਂ ਹਾਂ,
ਵੀ ਭੈਣ ਹੁਣ ਤਾਂ ਗਾਣਾ ਚਲਾਏ ਨੂੰ ਵੀ ਮਹੀਨਾ ਹੋ ਗਿਆ, ਵੀ ਸਾਲਿਆ ਹੁਣ ਤਾਂ ਪੈਸੇ ਦੇ ਦੇ ਤੂੰ ਸਾਨੂੰ। ਹੁਣ ਉਹ ਕੱਲ ਕਰਿਆ ਸੀਗਾ ਫੋਨ, ਕੱਲ ਕਹਿੰਦਾ ਸੀ ਭਾਜੀ ਵੀ ਅੱਜ ਚੁਕਾਨਾ ਪੈਸੇ ਤੁਹਾਨੂੰ ਮੈਂ।
ਸਹੀ ਗੱਲ ਆ।
ਹੁਣ ਅੱਜ ਫੋਨ ਕਰਿਆ, ਅੱਜ ਸਵੇਰੇ ਗੱਲ ਹੋਈ ਆ ਵੀ ਅੱਜ ਮੈਂ ਦੇ ਦਿੰਦਾ ਪੈਸੇ। ਹੁਣ ਉਸ ਤੋਂ ਬਾਅਦ ਉਹਨੇ ਫੋਨ ਨਹੀਂ ਚੱਕਿਆ। ਹੁਣ ਮੈਂ ਉਹ ਚੰਨੇ ਨੂੰ ਤੁਹਾਡੇ ਸਾਹਮਣੇ ਫੋਨ ਆਇਆ, ਮੈਂ ਤੂੰ ਲਾ ਕੇ ਦੇਖ ਇੱਧਰੋਂ ਫੋਨ ਜੀ, ਤੇਰਾ ਚੱਕਦਾ ਖਬਰ ਮੇਰਾ ਨਾ ਚੱਕਿਆ ਹੋਵੇ ਜਾਣਗੇ।
ਹਾਂਜੀ ਹਾਂਜੀ।
ਨਹੀਂ ਉਹ ਕਹਿੰਦਾ ਚੱਕਿਆ ਨਹੀਂ ਮੇਰਾ ਫੋਨ ਜੀ।
ਨਹੀਂ, ਹਾਂ, ਤੁਸੀਂ ਦੱਸੋ ਪਹਿਲਾਂ।
ਹੁਣ ਤੁਸੀਂ ਹਾਂਜੀ ਨਹੀਂ ਤੁਹਾਡੇ ਮਨ ਚ ਕੀ ਹੈ ਜੀ ਮੈਨੂੰ ਦੱਸੋ। ਮੈਂ ਤੁਹਾਨੂੰ ਆਪਣੀ ਸਾਰੀ ਪ੍ਰੋਬਲਮ ਇਦਾਂ ਸ਼ੇਅਰ ਕਰਤੀ ਵੀ ਮੈਨੂੰ ਚਲੋ ਮੈਨੂੰ ਮੈਨੂੰ ਐ ਨਾ ਮੈਨੂੰ ਢਾਈ ਤਿੰਨ ਲੱਖ ਰੁਪਏ ਵੀ ਦੇ ਦੇਵੇ, ਮੈਂ ਵੀਡੀਓ ਸ਼ੂਟ ਕਰਦਾ ਆਪਣੀ ਸਾਰੀ।
ਨਹੀਂ ਮੇ ਨਹੀਂ ਨਹੀਂ ਮੇਰੇ ਮੇ ਹਾਂ, ਨਹੀਂ ਮੈਨੂੰ ਪਤਾ ਕੀ ਮੇਰੇ ਮਨ 'ਚ ਸਿਰਫ ਇਹ ਸੀ, ਕਿਉਂਕਿ ਮੈਂ ਨਾ ਮੈਂ ਇਹਨਾਂ ਸਾਰੇ ਬੰਦਿਆਂ ਨੂੰ ਇਕੱਠੇ, ਮੈਂ ਗਲਤੀ ਦੁਬਾਰਾ ਹੀ ਉਹੀ ਕਰਦਾ ਜਿਹੜੀ ਮੈਂ ਪਹਿਲੀ ਵਾਰ ਕਰਦਾ। ਮੈਂ ਉਹ ਸਾਰੇ ਇਕੱਠੇ ਕਰ ਲਏ, ਵਿਸ਼ਾਲ ਨੂੰ ਬੁਲਾ ਲਿਆ।
ਹੂੰ
ਮੈਂ ਕਿਹਾ ਜੀ ਪਰਸੋਂ, ਕਹਿੰਦਾ ਜੀ ਤੁਹਾਨੂੰ ਪੇਮੈਂਟ ਆ ਗਈ? ਮੈਂ ਕਿਹਾ ਨਹੀਂ। ਕਹਿੰਦਾ ਆਹ ਗੱਲ ਹੈ ਇੱਥੇ ਪੰਜਾਬ ਵਾਲਿਆਂ ਦੀ। ਮੈਂ ਕਿਹਾ ਜੀ ਮੈਨੂੰ ਪਤਾ, ਪਰ ਉਹ ਬੰਦੇ ਨਹੀਂ ਆ। ਮੈਂ ਕੱਲ ਨੂੰ ਆਪਾਂ ਨੂੰ ਉਹਨਾਂ ਨੂੰ ਮਿਲਣਾ।
ਨਹੀਂ ਨਹੀਂ ਭਾਜੀ ਮੇਰੀ ਗੱਲ ਸੁਣੋ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਏਦਾਂ ਏਦਾਂ ਦੀ ਮਾਈਂਡ 'ਚ ਲੈ ਕੇ ਆਓ ਨਾ, ਮੇਰਾ ਇਦਾਂ ਦਾ ਸੁਭਾਅ ਦੇਖੋ ਜੇ ਨਾ ਜੇ ਜ਼ਬਾਨ ਕਰ ਲਈ ਨਾ ਭਾਜੀ ਤੁਹਾਡੇ ਨਾਲ ਤਾਂ ਪੁੱਗੂਗੀ ਉਹ।
ਨਹੀਂ ਨਹੀਂ ਮੈਂ ਨਹੀਂ ਮੈਂ ਨਹੀਂ ਲਿਆਉਂਦਾ ਜੀ।
ਨਹੀਂ ਮੈਂ ਮੈਂ ਜ਼ਬਾਨ ਨਾ ਕਰਾਂ ਨਾ ਮੇਰੀ ਜ਼ਬਾਨ ਨੂੰ ਮੈਂ ਜ਼ਬਾਨ ਤੋਂ ਭੱਜਾਂ ਭਾਜੀ।
ਨਹੀਂ ਨਹੀਂ ਮੈਂ
ਏਦਾਂ ਹੈ ਵੀ ਆਪਾਂ ਦਸ ਦਿਨ ਲੇਟ ਕਰ ਸਕਦੇ ਹਾਂ ਪ੍ਰੋਜੈਕਟ, ਕੋਈ ਇਹ ਨਹੀਂ ਹੋ ਸਕਦਾ ਵੀ ਕੰਮ ਨਾ ਹੋਵੇ ਪਹਿਲੀ ਗੱਲ ਭਾਜੀ, ਕਿ ਨਹੀਂ ਜੀ?
ਹਾਂ ਹਾਂ
ਦੇਖੋ ਤੁਸੀਂ ਮੈਨੂੰ ਪਤਾ ਉੱਪਰ ਸੀਨੀਅਰ ਹੋ ਤੁਸੀਂ, ਕਹਾਂ ਕਿਹਾ ਮੇਰੇ ਸਾਹਮਣੇ ਗੱਲ ਕਰੀ ਆ,
ਪੰਜਾਬ ਦੀ ਇਹੋ ਜਿਹੀ ਕਰ ਰੱਖਿਆ ਨਾ,
ਹਾਂ
ਏਦਾਂ ਦੀ ਕੋਈ ਗੱਲ ਨਹੀਂ ਹੈਗੀ ਭਾਜੀ ਵੀ ਮਾਈਂਡ 'ਚ ਵੀ ਨਾ ਲੈ ਕੇ ਆਇਓ ਇਹ ਗੱਲ ਵੀ ਕਰਨਾ ਨਹੀਂ ਜਾਂ ਆਇਆ ਜਾਂ ਘੁਮਾ ਰਿਹਾ ਬੰਦਾ।
ਹਾਂ
ਮੈਂ ਤੁਹਾਨੂੰ ਮੇਨ ਆਪਣੀ ਪ੍ਰੋਬਲਮ ਦੇਤੀ, ਮੈਨੂੰ ਕੱਲ ਨੂੰ ਹੋਰ ਪੈਸੇ ਦੇਣਾ ਆਪਾਂ ਕੱਲ ਨੂੰ ਹੀ ਕਰ ਦਾਂਗੇ, ਮੈਨੂੰ ਪੈਸੇ ਫੜਾ ਦਿਓ ਮਾੜਾ ਜਿਹਾ। ਨਹੀਂ ਪੰਜ ਚਾਰ ਦਿਨ ਹੋਰ ਉੱਪਰ ਥੱਲੇ ਹੋ ਜਾਣਗੇ, ਇਹ ਤੋਂ ਵੱਧ ਫਰਕ ਨਹੀਂ ਪੈਂਦਾ ਭਾਜੀ।
ਹਾਂ, ਚਲੋ।
ਪਤਾ ਕੀ ਗੱਲ ਆ, ਮੈਂ ਤੁਹਾਨੂੰ ਸਾਈ ਦੇ ਦੇਵਾਂ, ਮੁੜ ਕੇ ਵੀ ਇੰਨੀ ਤਰੀਕ ਨੂੰ ਕਰਨਾ, ਉਹ ਸਾਲਾ ਪੈਸੇ ਨਾ ਦੇਵੇ ਆਪਾਂ ਨੂੰ। ਮੇਰੀ ਪੇਮੈਂਟ ਸਾਲਾ ਮੇਰੀ ਪਤਾ ਕੀ ਗੱਲ ਆ, ਮੈਂ ਤੁਹਾਨੂੰ ਦੱਸਦਾ ਇੱਕ ਮਿੰਟ, ਮੈਂ ਸਨੀ ਦੱਸਿਆ ਮੇਰਾ ਇੱਕ ਕਰੋੜ ਸੱਤਰ ਲੱਖ ਰੁਪਈਆ ਮੈਂ ਪੈਪਸੀ ਕੰਪਨੀ ਤੋਂ ਲੈਣਾ।
ਨਹੀਂ ਆਪਾਂ ਨਹੀਂ ਆਪਾਂ ਹਾਂ,
ਮੇਰੇ ਆ ਮਹੀਨੇ ਦਾ ਟੈਂਡਰ ਖਤਮ ਹੋ ਜਾਂਦੇ ਨੇ, ਉਹ ਮੈਨੂੰ ਮਿਲਣੇ ਆ ਦੋ ਮਹੀਨੇ ਰੁਕ ਕੇ ਪੈਸੇ ਭਾਜੀ।
ਓਕੇ ਓਕੇ ਓਕੇ,
ਪੈਸੇ ਵਾਲੀ ਕੋਈ ਪ੍ਰੋਬਲਮ ਨਹੀਂ, ਠੀਕ ਹੈ। ਮੁੜ ਕੇ ਹੁਣ ਆਹ ਗਾਣਾ ਸ਼ੂਟ ਕਰਿਆ ਹੋਇਆ, ਇਹਦੀ ਵੀਡੀਓ ਦੇ ਪੈਸੇ ਆਪਾਂ ਨੂੰ ਸਪੀਡ ਤੋਂ ਆਉਣੇ, ਭਤੀਜ ਤੋਂ ਆਉਣੇ ਨੇ ਜੀ।
ਮੈਨੂੰ ਜੱਕੜ ਹੀ ਲੱਗਦੇ ਫਿਰ ਹੁਣ ਇਹਨਾਂ ਦੇ।
ਜੀ ਜੀ,
ਉਦੋਂ ਲੱਖ ਸਵਾ ਡੇਢ ਲੱਖ ਰੁਪਈਆ ਮੇਰਾ ਉਹ ਰਹਿੰਦਾ ਜੀ ਹਜੇ ਉਹਦੇ ਕੰਨੀਓ, ਤੀਸ ਤੀਸ ਕੰਨੀਓ। ਉਹ ਗਾਣਾ ਪਰਸੋਂ ਨੂੰ ਇੱਕ ਖੁੱਲ੍ਹ ਛੁੱਟਣਾ ਆਪਣਾ ਜੀ, ਤੁਹਾਨੂੰ ਭੇਜ ਦਿੱਤਾ ਪੋਸਟਰ ਤਾਂ ਮੈਂ ਦੇਖਿਆ ਤੁਸੀਂ
ਹਾਂ ਹਾਂ,
ਦੇਖਿਆ ਨੀ ਪੋਸਟਰ ਤੁਸੀਂ? ਨਹੀਂ
ਨਹੀਂ ਨਹੀਂ ਮੈਂ ਦੇਖਿਆ ਦੇਖਿਆ ਆ ਜਿਹੜਾ ਤੁਸੀਂ ਮੈਨੂੰ ਪਾਇਆ, ਮੈਂ ਅਮ, ਕਿਹੜਾ ਤੇਰਾਂ ਨੂੰ ਛੁੱਟਣਾ।
ਦੇਖਿਆ ਤੇ ਉਹ ਹਾਂਜੀ ਹਾਂ, ਇੱਕ ਤੇ ਉਹਦਾ ਆਪਾਂ ਨੇ ਸਾਰਿਆਂ ਤੋਂ ਵੀਰੇ ਇੱਕ ਧਿਆਨ ਰੱਖਣਾ ਛੋਟੇ ਭਾਈ, ਇੱਕ ਤਾਂ ਸਾਰਿਆਂ ਤੋਂ ਆਪਾਂ ਨੇ ਉਹ ਸ਼ੇਅਰ ਕਰਾਉਣੀ ਆ
ਹੂੰ ਹੂੰ ਮੈਂ ਨਹੀਂ, ਮੈਂ ਤਾਂ ਬਾਬਾ ਜੀ ਮੈਂ ਤੁਹਾਡੇ ਕਹਿਣ ਤੋਂ ਪਹਿਲਾਂ ਮੈਂ ਡੀਪੀ ਲਾ ਲਈ ਸੀ, ਸਟੇਟਸ ਵੀ ਮੈਂ ਪਾਇਆ ਸੀ ਇਸੇ ਦਾ।
ਆਡੀਓ ਆਪਾਂ ਨੇ।
ਮੈਂ ਇਦਾਂ ਦਾ ਹੀ ਆ ਭੋਲਾ।
ਅੱਛਾ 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 ਜੀ, ਅੱਛਾ ਜੀ।
ਮੇਰਾ ਮੇਰਾ ਇਹ ਨਹੀਂ ਹੁੰਦਾ ਜਿੱਥੇ ਮੇਰਾ ਹਿਸਾਬ ਹੋ ਜਾਏ ਮੈਂ ਏਦਾਂ ਹੀ ਕਰਦਾ ਬਿਨਾਂ ਕਹੇ ਕਿਸੇ ਦੇ ਕਰਨ ਵਾਲਾ। ਪਰ ਫਿਰ ਮੈਂ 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 ਜਦੋਂ ਗੱਲਬਾਤ ਹੋਈ, ਮੈਂ ਕਿਹਾ ਯਾਰ ਮੈਂ ਉਹਨਾਂ ਬੰਦਿਆਂ ਨੂੰ ਕਹਿ ਤਾ ਤੁਹਾਨੂੰ ਕਰ ਦੂੰ, ਭਾਜੀ ਨੇ ਕਰ ਭਾਜੀ ਤੁਸੀਂ ਆ ਤੁਸੀਂ ਹੱਥ ਰੱਖਿਆ।
ਹੂੰ ਭਾਜੀ ਬੇ ਵਾਹਿਗੁਰੂ ਦੀ ਸਹੁੰ, ਮੈਂ ਅੰਮ੍ਰਿਤਧਾਰੀ ਬੰਦਾ, ਨਾ ਮੈਂ ਹਾਂ ਨਾ ਨਾ ਮੈਂ ਜਵਾਨੋਂ ਬੇਜਵਾਨੋਂ ਹਾਂ ਜੀ।
ਹਾਂ ਜੀ
ਜੇ ਤੁਹਾਨੂੰ ਕਹਤਾ ਤਾਂ ਆਪਾਂ ਕਰਾਂਗੇ, ਆਪਾਂ ਤਾਂ ਗਾਹਾਂ ਹੋਰ ਪਲੈਨਿੰਗ ਕਰਨ ਨੂੰ ਫਿਰਦੇ ਹਾਂ ਵੀ ਗਾਹਾਂ ਦਾ ਕੀ ਕਰੀਏ ਜੀ, ਠੀਕ ਹੈ ਕਿ ਨਹੀਂ? ਹੁਣ ਆਪਾਂ ਨੂੰ ਚੱਲਣਾ, ਹੁਣ ਬਸ ਇੱਕ ਇੱਕ ਸਿੱਖਿਆ ਜ਼ਰੂਰ ਮਿਲ ਗਈ ਵੀ ਪਹਿਲਾਂ ਪੈਸੇ ਨੂੰ ਇੱਥੇ ਰੱਖ, ਚੈੱਕ ਦੇ ਦੇ ਜਿਹੜੀ ਰੇਟ ਦਾ ਦੇਣਾ, ਮੁੜ ਕੇ ਤੇਰੇ ਨਾਲ ਭਾਈ ਏਦਾਂ ਦਾ ਸਿਸਟਮ ਹੋਊਗਾ ਹਨਾ।
ਹਾਂ ਹਾਂ
ਵੀ ਹੁਣ ਦੇਖੋ ਬੰਦੇ ਨੇ ਹੁਣ ਮੈਂ ਸਾਢੇ ਸੱਤ ਲੱਖ ਰੁਪਏ ਬਿਨਾਂ ਹੀ ਉੱਥੇ ਦੇ ਦੇਤਾ ਗਾਣਾ ਹਨਾ, ਜਾਂ ਤੇਰੇ ਨਾਲ ਸਾਰੀ ਗੱਲ ਡਨ ਹੋ ਗਈ, ਤੂੰ ਪੈਸੇ ਤਾਂ ਸਾਡੇ ਦੇ, ਤੂੰ ਗਾਣਾ ਚਲਾਉਣ ਤੋਂ ਪਹਿਲਾਂ ਪੈਸੇ ਦੇਣੇ, ਜੇ ਤੂੰ ਚੋਰੀ
ਹਾਂ,
ਅਗਲੀ ਰਿਕਾਰਡਿੰਗ ਹਲੇ ਸੁਣਾਉਂਗਾ ਮੈਂ, ਦੇਖਿਓ
ਫੀਲਿੰਗ ਦੇ ਰਿਹਾ ਜੀ। ਹੁਣ ਥੋੜਾ ਚੋਰੀ ਵਾਲੀ ਕੰਮ ਆ ਭਾਜੀ, ਹੋਰ ਕੀ ਆ, ਸਾਲਾ ਮੁੜ ਕੇ ਫੋਨ ਹੀ ਚੱਕਦਾ, ਕਿੰਨੀ ਗਿਲਟੀ ਫੀਲ ਹੋ ਰਹੀ ਹੈ ਸਾਨੂੰ, ਸਾਨੂੰ ਪਤਾ ਵੀ ਅਸੀਂ ਫੁੱਦੂ ਬਣ ਗਏ ਭੈਣ ਚੋਦ।
ਸਹੀ ਗੱਲ।
ਤੇ ਮੈਨੂੰ ਗਾਲਾਂ ਕਿੱਦਾਂ ਕੱਢੂਗਾ ਇਹ ਦੇਖਿਓ।
ਹਾਂ, ਉਹ ਨਹੀਂ, ਮੇਰਾ ਮੈਂ ਪਤਾ ਕੀ ਕਹਿੰਦਾ ਸੀ, ਦੇਖੋ ਜੇ ਤਾਂ ਤੁਸੀਂ ਕਰਨਾ ਫਿਰ ਮੈਂ ਆਪਦੇ ਇੱਧਰ ਉੱਧਰ ਨਾ ਭੱਜੂ, ਮੈਂ ਵਿਸ਼ਾਲ ਨੂੰ ਜਾਂ ਦੋ ਚਾਰ ਬੰਦਿਆਂ ਨੂੰ ਜਿਹੜਾ ਐਡਿਟ ਕਰਾਂ, ਇਹਨਾਂ ਨੂੰ ਦੋ ਦੋ ਹਜ਼ਾਰ ਪੰਜ ਪੰਜ ਹਜ਼ਾਰ ਦੇਣੇ ਆ।
ਭਾਜੀ ਭਾਜੀ ਮੈਂ ਨਾ ਤੁਹਾਨੂੰ ਲਿਖ ਕੇ ਦਵਾਂ ਤੁਹਾਨੂੰ ਭਾਜੀ, ਜੇ ਤੁਸੀਂ
ਭਾਜੀ
ਲਿਖ ਕੇ ਨਹੀਂ ਮੈਨੂੰ ਚਾ ਬਾਬਾ ਜੀ, ਮੈਨੂੰ ਲਿਖ, ਮੈਂ
ਮੈਨੂੰ ਛੋਟਾ ਭਾਈ ਮੰਨਦੇ ਹੋ ਨਾ, ਜੇ ਤੁਸੀਂ ਮੈਨੂੰ ਮੇਰਾ ਮੈਨੂੰ ਛੋਟਾ ਭਾਈ ਮੰਨਦੇ ਹੋ ਨਾ,
ਮੈਂ ਮੰਨਦਾ ਜੀ, ਮੈਂ ਜਿਹੜੀ ਮੈਂ ਠੀਕ ਹੈ, ਤੁਸੀਂ ਜਦੋਂ ਕਰਨਾ ਤਾਂ ਕਾਲ ਕਰ ਲਿਓ ਮੈਨੂੰ, ਠੀਕ ਹੈ ਜੀ।
ਭਾਈ ਬਣ ਕੇ ਮਾਰਦੇ ਆ।
ਮੈਂ ਤੁਹਾਨੂੰ ਆ ਆਪਾਂ ਸ਼ਾਇਦ ਆਹ ਮਹੀਨੇ ਲਾਸਟ ਸ਼ੂਟ ਕਰ ਲਈਏ ਜੀ ਜਾਂ ਅਗਲੇ ਮਹੀਨੇ ਜੀ। ਆਪਾਂ ਨੂੰ ਹੁਣ ਉਹਨੇ ਪੈਸੇ ਮੈਨੂੰ ਕੱਲ ਨੂੰ ਦੇਤੇ, ਸਾਨੂੰ ਆਏ ਆ ਨਾ, ਉਸ ਤੋਂ ਬਾਅਦ ਸਾਡੇ ਇੱਕ ਦੋ ਸ਼ੋਅ ਨੇ ਭਾਜੀ, ਵੀ ਉੱਧਰਲਾ ਬੀਜੀ ਹੋ ਜੀ ਹੈ ਨਾ, ਉਹ ਸ਼ੋਅ ਵੀ ਲਾਉਣੇ, ਦੇਖੋ ਤੁਹਾਨੂੰ ਪਤਾ ਮਸਾਂ ਆਉਂਦੇ ਨੇ ਜੀ ਸਾਲੇ, ਉਹ ਤਾਂ ਆਉਂਦੇ ਨਹੀਂ ਹੈਗੇ, ਉਹ ਵੀ ਜ਼ਰੂਰੀ ਨੇ।
ਹਾਂ ਹਾਂ।
ਤੇ ਇਹ ਬੰਦੇ ਮੌਂਟੀ ਵਾਰਿਸ ਦੇ ਪ੍ਰੋਡਿਊਸਰ ਨੇ ਜੀ, ਤੇ ਬਹੁਤ ਚੰਗੇ, ਬਹੁਤ ਸਿਆਣੇ, ਬਹੁਤ ਵਧੀਆ ਹੋ ਸਕਦੇ ਆ, ਹਨਾ। ਹੋ ਸਕਦਾ, ਮੈਨੂੰ ਨਹੀਂ ਪਤਾ, ਮੇਰੇ ਨਾਲ ਵਧੀਆ ਨਹੀਂ ਸੀਗੇ, ਹਨਾ। ਮੈਨੂੰ ਮੈਂ ਮੈਂ ਉਦਾਂ ਕਿੱਦਾਂ ਗੱਲ ਕਰ ਲਾਂ ਇਹਨਾਂ ਲਈ। ਤੇ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ, ਕਹਿੰਦੇ ਵੀ ਐਂ ਕਰਕੇ ਗਾਣਾ ਸ਼ੂਟ ਕਰਨਾ ਜੀ, ਆਹ ਚੀਜ਼ ਹੈ। ਮੈਂ ਕਿਹਾ ਠੀਕ ਹੈ ਜੀ। ਮੈਂ ਇਹਨਾਂ ਨੂੰ ਮਿਲਿਆ ਤੇ ਮੈਂ ਗਾਣੇ ਦਾ ਆਈਡੀਆ ਇਹਨਾਂ ਨੇ ਮੈਨੂੰ ਸੁਣਾਇਆ। ਮੈਂ ਕਿਹਾ ਜੀ ਮੈਂ ਇਹ ਗਾਣਾ ਗੈਂਗਸਟਰਾਂ ਸੇ ਸੀਗਾ ਵੀ ਉਹ ਜ਼ਮੀਨ ਦਾ ਕਬਜ਼ਾ ਲੈਣ ਦਾ ਸੀ, ਤੇ ਉਹ ਮੈਂ ਇਹਨਾਂ ਦਾ ਪਹਿਲਾ ਜਿਹੜਾ ਗਾਣਾ ਸੀ ਉਹਦੇ ਨਾਲ ਹੀ ਕਨੈਕਟ ਕਰਕੇ ਇਹਨਾਂ ਨੂੰ ਆਈਡੀਆ ਦਿੱਤਾ। ਤੇ ਉਹ ਇੱਕ ਵਿਲਨ ਟਾਈਪ ਬੰਦਾ ਕਹਿੰਦਾ ਕਹਿੰਦਾ ਅੱਛਾ, ਕਹਿੰਦਾ ਉਹ ਜ਼ਮੀਨ ਤੇ ਕੌਣ ਬੈਠੇ ਨੇ? ਕਹਿੰਦਾ ਆਹ ਬੈਠੇ ਨੇ ਜੀ। ਉਹਨਾਂ ਦਾ ਪਹਿਲਾ ਗਾਣਾ ਕਨੈਕਟ ਕੀਤਾ ਮੈਂ ਨਾਲ ਵੀ ਤੇਰੇ ਬਿਨਾਂ ਸਰਦਾ ਹੁੰਦਾ ਕਾਹਨੂੰ ਮਿੰਨਤਾਂ। ਕਹਿੰਦਾ ਅੱਛਾ, ਮਿੰਨਤਾਂ ਕਰਨ ਵਾਲੇ ਕਬਜ਼ੇ ਲੈਣਗੇ ਹੁਣ, ਚਲੋ ਜਾ ਕੇ ਦੇਖਦੇ ਹਾਂ। ਜਿਪਸੀਆਂ ਉੱਥੋਂ ਤੁਰ ਪੈਂਦੀਆਂ। ਐਦਾਂ ਗਾਣਾ ਵਧੀਆ ਸ਼ੂਟ ਕਰਨ ਲੱਗੇ ਤੇ ਉਹਨਾਂ ਨੂੰ ਬਹੁਤ ਪਸੰਦ ਆਇਆ। ਜਦੋਂ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ, ਮੌਂਟੀ ਵਾਰਸ ਸਾਰੇ ਹੀ ਬੈਠੇ ਸੀ, ਉਹ ਦੋਏ ਸਿੰਗਰ ਜਿਹੇ ਵੀ, ਤੇ ਹੁਣ ਤਾਂ ਉਹ ਧੂੜ 'ਚ ਹੀ ਉਹ ਕਿਤੇ, ਚਲੋ ਉਹ ਕਿਤੇ ਚਲ ਗਏ, ਮੈਨੂੰ ਪਤਾ ਬਾਹਰ ਸੈੱਟ ਹੋ ਗਏ ਹੋਣੇ ਆ। ਮੰਮੀ ਡੈਡੀ ਦੀਆਂ ਬਹੁਤ ਉਹ ਵੀਡੀਓ ਜਿਹੜੀਆਂ ਐ ਪਾ ਕੇ ਸਿੱਧੂ ਤੋਂ ਬਾਅਦ ਐ ਕਰਦੇ ਆ, ਇਹ ਗੇਮਾਂ ਬਹੁਤ ਲੋਕ ਕਰਦੇ ਆ। ਤੇ ਉਹ ਜਦੋਂ ਉਹ ਭਾਜੀ ਵਾਹ ਕਮਾਲ, ਉਹ ਐਦਾਂ ਫਲਾਨਾ, ਮੈਂ ਇਹਨਾਂ ਨਾਲ ਗੱਲ ਕਰੀ ਜਾਵਾਂ, ਇੰਡਸਟਰੀ ਨਾਲ ਗੱਲ ਕਰ ਲਈ ਹੋਣੀ, ਇਹਨੂੰ ਲੱਗਿਆ ਹੋਣਾ ਵੀ ਬੰਦਾ ਤਾਂ ਐਂ ਜਿਹਾ, ਤੇ ਚਲੋ ਇਹ ਮੇਰੇ ਤੋਂ ਇਗਨੋਰ ਕਰ ਗਿਆ। ਤੇ ਇਹ ਬੰਦਾ ਮੈਨੂੰ ਕਹਿੰਦਾ ਤੁਸੀਂ ਫਿਕਰ ਨਾ ਕਰੋ ਜੀ, ਕੋਈ ਨਹੀਂ, ਤੁਸੀਂ ਕਰੋ ਜੀ, ਆ ਤੁਹਾਡੇ ਸੁਣੇ ਲਈਆਂ ਤੁਸੀਂ ਹਨਾ। ਗਾਤਰਿਆਂ ਦੀਆਂ ਸੌਹਾਂ ਖਾਈ ਗਿਆ, ਬਾਬੇ ਨਾਨਕ ਦੀਆਂ ਸੌਹਾਂ ਖਾਈ ਗਿਆ, ਗੁਰਸਿੱਖ ਬੰਦਾ।
ਮੁੜ ਕੇ ਉਹੀ ਗਾਣਾ ਕਿਤੇ ਸ਼ੂਟ ਕਰਨ ਲੱਗਾ ਤੇ ਮੈਨੂੰ ਫੋਟੋ ਭੇਜਤੀ ਕਿਸੇ ਆਰਟਿਸਟ ਨੇ, ਕਹਿੰਦਾ ਬਾਈ ਉਹ ਤਾਂ ਐਂ ਕਰ ਰਹੇ ਨੇ। ਫੇਰ ਮੈਂ ਉਹ ਸਿੰਗਰ ਨੂੰ ਫੋਨ ਲਾਇਆ, ਮੈਂ ਕਿਹਾ ਮੈਂ ਜੁੱਤੀ ਬਹੁਤ ਫੇਰਦਾ ਹੁੰਦਾ, ਜਾ ਮੇਰੇ ਬਾਰੇ ਲੋਕਾਂ ਤੋਂ ਪੁੱਛ ਲਾ। ਫਿਰ ਉਸ ਤੋਂ ਬਾਅਦ ਇਹ ਬੰਦਾ ਮੇਰੇ ਨਾਲ ਕਿਵੇਂ ਗੱਲ ਕਰਦਾ ਹੈ, ਇਹ ਪ੍ਰੋਡਿਊਸਰ। ਦੇਖੋ, ਮੈਂ ਕਿਸੇ ਧਰਮ ਤੇ ਟਾਰਗੇਟ ਨਹੀਂ ਕਰਦਾ ਯਾਰ। ਸਿੱਖ ਬਣੇ ਹੋ, ਬਾਬੇ ਨਾਨਕ ਦੀ ਸਹੁੰ ਖਾਂਦੇ ਹੋ, ਬਾਬੇ ਨਾਨਕ ਦੀ ਐਂ ਤਾਂ ਨਾ ਕਰੋ ਨਾ, ਹਨਾ। ਇਹਦੀ ਫੋਟੋ ਮੈਨੂੰ ਲੱਭ ਗਈ ਤਾਂ ਮੈਂ ਲਾ ਦੂੰਗਾ, ਨਹੀਂ ਇਹ ਇੱਥੇ ਫਤਿਹਗੜ੍ਹ ਸਾਹਿਬ ਕੋਲ ਦਾ ਹੈ। ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ ਮੈਂ ਬਹੁਤ ਸਲੂਟ ਕਰਦਾ, ਪਰ ਇਹ ਬੰਦੇ ਉੱਥੋਂ ਦੇ, ਹਨਾ। ਇਹਦੀ ਦੂਜੀ ਵੀਡੀਓ ਸੁਣ ਲਓ ਵੀ ਜਦੋਂ ਮੈਂ ਇਹਨੂੰ ਫੋਟੋ ਭੇਜੀ ਵੀ ਤੂੰ ਸ਼ੂਟ ਕਰ ਰਿਹਾ, ਮੈਨੂੰ ਉੱਲੂ ਬਣਾ ਰਿਹਾ, ਤੇ ਮੋਹਰੋਂ ਬੋਲ ਕਿਵੇਂ ਰਿਹਾ ਇਹੀ ਬੰਦਾ ਬਾਬੇ ਨਾਨਕ ਦੀਆਂ ਸੋਹਾਂ ਖਾਣ ਵਾਲਾ। ਲਓ ਸੁਣ ਲਓ।
ਹੈਲੋ।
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 ਹਾਂਜੀ ਹਾਂਜੀ।
ਉਹ ਭਰਾ ਮੇਰਿਆ, ਬੱਚਾ ਦਾ ਬਕਵਾਸ ਕਰਨ ਦੀ ਲੋੜ ਨਹੀਂ, ਪਹਿਲੀ ਗੱਲ ਤਾਂ ਸੁਣ ਲਾ।
ਹੂੰ।
ਠੀਕ ਹੈ ਕਿ ਨਹੀਂ?
ਹੂੰ।
ਸਾਨੂੰ ਜਿੱਥੋਂ ਪੜਤਾ ਲੱਗੂ ਉੱਥੇ ਕਰੂਗਾ, ਤੂੰ ਬੋਲਦਾ ਕਿਵੇਂ ਆ?
ਨਹੀਂ ਕਿਉਂ? ਜੋ ਮੇਰੇ
ਮੈਂ
ਕਿਉਂ ਕੀ ਕਾਹਦੀ?
ਨਾਲ ਗੱਲ ਹੋਈ, ਮੈਂ ਨਾ ਪ੍ਰੋਮਿਸ ਕੀਤਾ ਬਾਈ ਤੁਹਾਡਾ ਹੀ ਕਰਨਾ ਹੈ ਇੱਥੇ
ਮੈਂ ਮੈਂ ਇਹ ਤੋਂ ਪਹਿਲਾਂ ਵਿਸ਼ਾਲ ਭਾਜੀ ਨੂੰ ਸਾਰਿਆਂ ਨੂੰ ਮਿਲ ਕੇ ਆਪਣੇ ਖਰਚੇ ਕਰ ਲਏ ਸੀ, ਆਪਣੇ ਕੋਲੋਂ ਪੈਸੇ ਲਾਤੇ ਸੀ। ਕਈ ਲੋਕ ਮੈਨੂੰ ਕਹਿੰਦੇ ਡੌਨ ਕਿੱਦਾਂ ਚੱਲ ਗਿਆ, ਡੌਨ ਇਦਾਂ ਗਿਆ। ਮੈਨੂੰ ਲੱਗਦਾ ਸੀ ਮੇਰੀ ਜ਼ੁਬਾਨ ਹੈ ਤੇ ਇਹ ਜ਼ੁਬਾਨ ਵਾਲੇ ਲੋਕ ਨੇ, ਪਰ ਇਹ ਜ਼ੁਬਾਨ ਵਾਲੇ ਲੋਕ ਪੰਜਾਬ ਦੇ ਬਿਲਕੁਲ ਨਹੀਂ ਸੀ, ਇਹ ਪੰਜਾਬ ਦਾ ਹੀ ਹੈ। ਗੁਰਸਿੱਖ ਬੰਦੇ, ਮੈਂ ਭਰੋਸਾ ਕੀਤਾ ਗੁਰਸਿੱਖ ਬੰਦੇ ਯਾਰ ਕਿ ਧੋਖਾ ਥੋੜੀ ਕਰਨਗੇ, ਇਹ ਸੋਚ ਸੋਚ ਕੇ। ਆਹ ਸੁਣ ਲਓ ਹੁਣ ਫਿਰ ਸਿੱਖੀ ਦਾ ਘਾਣ ਕੌਣ ਕਰ ਰਿਹਾ, ਸੁਣੋ। ਦੀਪ ਸਿੱਧੂ ਨੇ ਅੰਮ੍ਰਿਤ ਨਹੀਂ ਛਕਿਆ ਸੀ, ਪਰ ਬਹੁਤ ਠੇਠ ਚੱਲਦਾ ਸੀ, ਉਹ ਵਧੀਆ ਚੱਲਦਾ ਸੀ। ਪਰ ਇਹ ਲੋਕ ਕੀ ਕਰਦੇ ਆ, ਤੁਸੀਂ ਆਪ ਸੋਚ ਕੇ ਦੇਖੋ। ਇਹ ਸਿੱਖ ਬੰਦਾ ਕਿਹੜੀਆਂ ਗੱਲਾਂ ਕਰਦਾ ਹਨਾ, ਤੇ ਹੈ ਉਹ ਗੱਲ ਤੇ। ਇੱਕ ਮਿੰਟ ਜੀ, ਮੈਂ ਇਹਨੂੰ ਚਲਾ ਲਾਂ। ਹਲੋ
ਨਹੀਂ ਬੋਲੂੰਗਾ ਮੈਂ ਤਾਂ।
ਕਿਵੇਂ?
ਤੇ ਬਾਈ ਤੁਹਾਡੇ ਨਾਲ ਹੀ ਕੰਮ ਕਰਨਾ ਹੈ, ਤੁਹਾਡਾ ਹੀ ਗਾਣਾ ਹੈ, ਤੁਹਾਡੇ ਨਾਲ ਹੀ ਕਰਨਾ ਹੈ, ਮੈਂ ਉੱਦਾਂ ਹੀ ਬੋਲੂੰਗਾ ਮੈਂ ਤਾਂ।
ਨਹੀਂ ਫਿਰ ਨਹੀਂ ਨਹੀਂ ਫਿਰ ਇੱਕ ਗਾਣਾ ਕਰਕੇ ਅਸੀਂ ਨੇ ਖਤਮ ਕਰ ਦੇਣਾ ਕੰਮ?
ਨਹੀਂ, ਜਿੱਥੇ ਮਰਜ਼ੀ ਕਰ ਲਓ ਯਾਰ, ਇਹ ਨਹੀਂ ਪ੍ਰੋਮਿਸ ਮੇਰੇ ਨਾਲ ਕੀਤਾ, ਮੈਂ ਰੁਕਿਆ ਹਾਂ ਤੁਹਾਡੇ ਲਈ।
ਨਹੀਂ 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 ਤੇ ਤੂੰ
ਪੰਜਾਬ, ਮੈਂ ਪੰਜਾਬ ਕੀ ਲੈਣਾ ਸੀ, ਮੈਂ ਤਾਂ ਕੁਦਰਤੀ ਚੱਲ ਗਿਆ, ਮੈਨੂੰ ਕੰਮ ਉੱਥੇ ਮਿਲ ਗਿਆ।
ਕਿਉਂ? ਕਿਵੇਂ?
ਕਿਹੋ ਜਿਹਾ ਬੰਦਾ,
ਬਾਈ ਫੋਟੋ ਮੈਂ ਭੇਜੀ ਆ, ਤੁਸੀਂ ਮੈਨੂੰ ਦੱਸਿਆ ਨਹੀਂ ਭਾਜੀ, ਮੈਂ ਤੇਰੇ ਨਾਲ
ਨਹੀਂ ਨਹੀਂ, ਮੈਨੂੰ ਦੱਸਣ ਦੀ ਮੈਨੂੰ ਦੱਸਣ ਦੀ ਕੀ ਜ਼ਰੂਰਤ ਹੈ? ਪਹਿਲਾਂ ਮੈਂ ਦੱਸਾਂ,
ਹੈਂ ਜ਼ਰੂਰਤ ਹੈ।
ਪਹਿਲਾਂ ਪ੍ਰੋਮਿਸ ਕਿੱਡੇ
ਮੈਨੂੰ ਦੱਸਣ ਦੀ ਕੀ ਜ਼ਰੂਰਤ ਆ? ਮੈਂ ਬਾਹਣਾ ਤੇਰੇ ਨਾਲ?
ਤੂੰ ਪਹਿਲਾਂ ਮੈਨੂੰ ਮੈਨੂੰ ਮੈਸੇਜ ਪਾਇਆ ਤੇ ਹਾਂ
ਬੋਣੀ ਜਵਾਨ ਤਾਂ ਹੈ ਨਾ, ਗਾਤਰੇ ਦੀ ਬਾਬੇ ਨਾਨਕ ਦੀ ਸਹੁੰ।
ਨਹੀਂ, ਮੈਂ ਬਾਹਣਾ ਹੀ ਨਹੀਂ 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 ਨਹੀਂ, ਉਹ ਤਾਂ ਤੂੰ ਭੇਜਿਆ, ਮੈਂ ਤੇਰੇ ਨਾਲ ਬਾਹਣਾ ਪਹਿਲਾਂ ਮੈਂ ਦੱਸ ਕਿ ਮੈਂ ਤੇਰਾ ਕਰਜ਼ਾ ਦੇਣਾ ਕੋਈ?
ਤੂੰ ਤੇ ਆ ਗਿਆ।
ਨਹੀਂ, ਕਰਜ਼ੇ ਦੀ ਗੱਲ ਹੀ ਨਹੀਂ, ਪਰ ਜਿਹੜੀਆਂ ਤੂੰ ਰਿਕਾਰਡ ਓਏ ਬਕਵਾ- ਕੀ ਕਹਿੰਦਾ ਬਕਵਾਸ?
ਨਹੀਂ ਫੇਰ ਫਿਰ ਤੂੰ ਆ ਕੀ ਬਕਵਾਸ ਕਰਦਾ ਹੈ? ਹੈਂ?
ਕੀ ਕਹਿੰਦਾ ਬਕਵਾਸ?
ਹਾਂ ਵੀ ਬਕਵਾਸ ਕੀ ਕਰ ਰਿਹਾ ਤੂੰ ਯਾਰ?
ਨਹੀਂ, ਬਕਵਾਸ ਤੇਰਾ ਹੈ ਭਾਈ। ਤੂੰ ਕਹਿੰਦਾ ਮੈਂ ਗਾਤਰਾ ਪਾਇਆ ਜੀ, ਮੈਂ ਸ਼ਰਤ ਲੈਣਾ ਜੀ, ਮੈਂ ਐ ਕਰ ਲੂੰ। ਬਕਵਾਸ ਤੇਰਾ ਹੈ, ਮੇਰਾ ਬਕਵਾਸ ਨਹੀਂ, ਮੈਂ ਸੱਚ ਬੋਲਦਾ।
ਨਹੀਂ ਨਹੀਂ, ਤੇਰੇ ਵਰਗੇ ਨਾ ਵੀਹ ਫਿਰਦੇ ਨੇ ਲੌਂਡੇ, ਸਮਝ ਲੈ।
ਆ ਔਕਾਤ ਦੇਖੋ,
ਕਰਨੀ ਤੇਰੇ ਨਾਲ, ਪਹਿਲੀ ਗੱਲ ਸੁਣ ਲੈ।
ਤੇਰੇ ਵਰਗੇ ਨੇ ਅੰਮ੍ਰਿਤ ਭੰਗ ਕਰਤਾ ਲੋਕਾਂ ਦਾ, ਜਵਾਨ ਕਰਕੇ ਮੁੱਕਰ, ਓਏ ਮੁੱਕਰ ਨਾ ਓਏ,
ਹਾਂ, ਭੈਣ ਚੋਦਾ ਬਕਵਾਸ ਨਾ ਕਰ। ਹਾਂ।
ਆ ਗਾਲ ਭੈਣ ਦੀ ਕੱਢ ਰਿਹਾ ਹੈ,
ਮੈਂ ਤੂੰ ਕਿਤੇ ਰੜੂਆ।
ਕੱਟਤਾ ਫੋਨ।
ਹੁਣ ਸੋਚ ਕੇ ਦੇਖੋ ਵੀ ਮੈਨੂੰ ਪੱਗ ਬਣਾਉਣ ਨੂੰ ਫਿਰਦੇ ਹੋ, ਸਬੂਤ ਤਾਂ ਮੈਂ ਰੋਜ਼ ਹੀ ਕੱਢ ਲਿਆਉਣੇ ਇਦਾਂ ਦੇ। ਸੋਚੋ, ਕਈ ਮੈਨੂੰ ਕਹਿੰਦੇ ਆ ਵੀਡੀਓ ਲੰਬੀ ਪਾ, ਤੇ ਆਹ ਵੀਡੀਓ ਲੰਬੀ ਹੈ, ਇਹਨੂੰ ਸ਼ੇਅਰ ਕਰੋ। ਦੇਖੋ, ਮੈਂ ਨਹੀਂ, ਮੈਨੂੰ ਕੋਈ ਨਹੀਂ ਸ਼ੇਅਰ ਨਹੀਂ ਵੀ ਕਰਨੀ ਨਾ ਸੀ, ਪਰ ਸੋਚੋ ਇਹ ਕੌਣ ਲੋਕ ਨੇ? ਹੂੰ ਭੇਡਾਂ ਭਰਤੀ ਕੀਤੀਆਂ ਹੋਈਆਂ ਸੀ। ਇਹ ਬੰਦਾ ਜਿਹੜਾ ਸਿੰਗਰ ਹੈ, ਉਹਨਾਂ ਦਾ ਪ੍ਰੋਡਿਊਸਰ ਹੈ, ਤੇ ਮੇਰੇ ਨਾਲ ਗੱਲ ਕਿਵੇਂ ਕਰ ਰਿਹਾ, ਕਿੰਨੇ ਸਿੰਗਰਾਂ ਦੇ ਕਿੰਨਿਆਂ ਦੀਆਂ ਗੱਲਾਂ ਕਰ ਰਿਹਾ, ਸੱਚ ਹੈ ਝੂਠ ਹੈ ਮੈਨੂੰ ਨਹੀਂ ਪਤਾ, ਪਰ ਮੈਂ ਇਹਦੇ ਨਾਲ ਸੱਚ ਕਿਵੇਂ? ਮੈਂ ਸਭ ਤੇ ਪੈਸੇ ਲਾਤੇ, ਸਾਰਾ ਕੁਝ ਕਰ ਲਿਆ, ਇਹ ਗਾਣਾ ਕਿਤੇ ਹੋਰ ਸ਼ੂਟ ਕਰਨ ਲੱਗ ਪਿਆ। ਜਦੋਂ ਸ਼ੂਟ ਹੁੰਦਾ ਸੀ, ਉੱਥੋਂ ਇੱਕ ਐਕਟਰ ਨੇ ਫੋਟੋ ਖਿੱਚ ਕੇ ਭੇਜੀ, ਤੁਸੀਂ ਇਹਦੀ ਗੱਲ ਕਰਦੀ ਆ ਲਓ। ਇਹਨਾਂ ਦੀ ਔਕਾਤ ਇਹੀ ਹੈ, ਔਕਾਤ ਕਹਿੰਦਾ ਇਹਨਾਂ ਦੀ ਔਕਾਤ ਇਹੀ ਹੈ, ਇਹ ਇਦਾਂ ਦੇ ਹੀ ਲੋਕ ਨੇ ਭਾਜੀ, ਤੁਸੀਂ ਇਹਨਾਂ ਦੀ ਗੱਲਾਂ 'ਚ ਨਾ ਆਇਆ ਕਰੋ। ਸੋਚ ਕੇ ਦੇਖੋ ਬਾਬਾ ਜੀ, ਤੇ ਮੈਂ ਗਲਤ ਕਿੱਥੇ ਆ? ਮੈਨੂੰ ਕਈ ਬੰਦੇ ਮੈਨੂੰ ਫੋਨ ਕਰਕੇ ਕਹਿੰਦੇ ਤੁਹਾਡੀਆਂ ਅੱਖਾਂ ਦੇਖਦੇ ਹਾਂ, ਤੁਹਾਡੇ ਅੱਖਾਂ 'ਚ ਸੱਚ ਹੁੰਦਾ। ਤੇ ਬਾਈ ਮੈਂ ਸੱਚ ਹੀ ਬੋਲਦਾ ਕਿ ਜਦੋਂ ਆਪਣੇ ਪਿੰਡ ਤੇ ਜਾਂ ਆਪਣੀਆਂ ਭੈਣਾਂ ਤੇ ਜਾਂ ਆਪਣੇ ਰਿਸ਼ਤਿਆਂ ਤੇ ਬੋਲਣ ਆ ਗਿਆ, ਉਦਣ ਵੀ ਸੱਚ ਹੀ ਬੋਲਣਾ।